ਹੋ ਰਹੀ ਹੈ, ਇਹ ਤੇ ਪਤਾ ਹੀ ਹੈ।
ਉਹ ਛੁੱਟੀਆਂ ਦਾ ਜਿਹੜਾ ਸੀਗਾ ਲੈਟਰ, ਉਹ ਕੱਲ ਫਰਜ਼ੀ ਵਾਇਰਲ ਹੋਇਆ ਤੇ ਲੋਕਾਂ ਦੇ ਵਿੱਚ ਬੜੀ ਜਗਿਆਸਾ ਪੈਦਾ ਹੋ ਗਈ ਕਿ ਕੀ ਜਵਾਕਾਂ ਨੂੰ ਜਾਂ ਟੀਚਰਾਂ ਨੂੰ ਛੁੱਟੀਆਂ ਹੋ ਗਈਆਂ।
ਹੂੰ।
ਤੇ ਸ਼ਾਮ ਤੱਕ ਇਹੋ ਨਤੀਜਾ ਨਿਕਲਿਆ ਕਿ ਉਹ ਲੈਟਰ ਜਿਹੜਾ ਹੈ ਉਹ ਕਿਸੇ ਨੇ ਫਰਜ਼ੀ ਸੋਸ਼ਲ ਮੀਡੀਆ ਤੇ ਪਾਇਆ।
ਜੀ।
ਪਤਾ ਨਹੀਂ ਕਿਉਂ ਲੋਕਾਂ ਨੂੰ ਸਵਾਦ ਆਉਂਦਾ ਇਹਨਾਂ ਚੀਜ਼ਾਂ ਨੂੰ ਲੈ ਕੇ, ਹੈਰਾਨਗੀ ਹੁੰਦੀ ਹੈ। ਮੈਂ ਅੱਗੇ ਕਿਹਾ ਸੀਗਾ, ਸਾਡੇ ਪਿੰਡ ਨਾ ਇੱਕ ਸ਼ਾਂਬਾ ਨਾਂ ਦਾ ਵਿਅਕਤੀ ਆ, ਹਜਲੇ ਵੀ ਹੈਗਾ, ਸਾਡੇ ਤੋਂ ਥੋੜਾ ਜਿਹਾ ਵੱਡਾ ਉਹ ਸ਼ਾਂਬਾ ਉਹਦਾ ਨਾਮ ਆ, ਛੋਲੇ ਵਾਲੇ ਸ਼ਾਂਬੇ ਤੋਂ ਸ਼ਾਇਦ ਨਾਮ ਰੱਖਿਆ ਹੋਏਗਾ ਨਾ।
ਹੂੰ। ਜੀ।
ਤੋਂ ਅੰਮ੍ਰਿਤਸਰੀਏ ਆ, ਇੱਥੇ ਨਾਨਕੇ ਸਨ ਤੇ ਉਹ ਆ ਗਏ।
ਹੂੰ।
ਬੜੇ ਚਿਰ ਦੀ ਗੱਲ ਆ, ਅਸੀਂ ਛੋਟੇ ਛੋਟੇ ਹੁੰਦੇ ਸਾਂ, ਸਕੂਲ 'ਚ ਪੜ੍ਹਦੇ ਹੁੰਦੇ ਸੀ। ਤੇ ਸ਼ਾਂਬੇ ਨੇ ਆਪਦੇ ਨਾ ਸ਼ਰੀਕੇ ਕਬੀਲੇ ਨੂੰ ਚਿੱਠੀ ਲਿਖ ਦਿੱਤੀ।
ਹੂੰ।
ਆਪ ਤੇ ਲਿਖਣੀ ਨਹੀਂ ਸੀ ਆਉਂਦੀ, ਡਾਕੀਏ ਤੋਂ ਲਿਖਵਾ ਦਿੱਤੀ। ਉਦੋਂ ਚਿੱਠੀਆਂ ਦਾ ਯੁੱਗ ਸੀ, ਚਿੱਠੀਆਂ ਦਾ ਜ਼ਮਾਨਾ ਸੀ।
ਜੀ।
ਵੀ ਸ਼ਾਂਬਾ ਮਰ ਗਿਆ।
ਹੂੰ।
ਉਹ ਬੱਸ ਅੱਡੇ ਤੋਂ ਬੁੜੀਆਂ ਉਤਰੀਆਂ, ਉਦੋਂ ਬੱਸਾਂ ਤੇ ਲੋਕ ਆਉਂਦੇ ਸਨ, ਦੇ ਵੈਣ ਤੇ ਵੈਣ।
ਹੂੰ।
ਉਹ ਵੀ ਲੋਕਾਂ ਨੇ ਜਾ ਕੇ ਪੁੱਛਿਆ ਵੀ ਹੋਇਆ ਕੀ ਗਿਆ ਬੱਸ ਅੱਡੇ ਤੇ, ਵੀ ਏਦਾਂ ਪ੍ਰਾਹੁਣੇ ਉਤਰੇ ਆ ਤੇ ਯਕਦਮ ਪਿੰਡ ਦੇ ਵਿੱਚ ਹੋਇਆ ਕੁਛ ਨਹੀਂ ਹੈ।
ਹੂੰ। ਆਹ ਫਿਕਰ ਪੈ ਜਾਂਦੀ ਭਾਈ ਵੀ ਅਚਾਨਕ। ਹੂੰ।
ਹਨਾ ਵੀ ਜਗਿਆਸਾ ਹੁੰਦੀ ਵੀ ਕੀ ਹੋ ਗਿਆ ਪਿੰਡ 'ਚ, ਵੀ ਪਿੰਡ 'ਚ ਪਤਾ ਨਹੀਂ ਹੋਇਆ।
ਜੀ ਜੀ ਜੀ। ਹੂੰ।
ਉਹ ਆਂਹਦੇ ਵੀ ਗੱਲ ਜਾਣਾ ਸ਼ਾਂਬਾ ਮਰ ਗਿਆ।
ਹੂੰ।
ਉਹ ਲੋਕ ਕਹਿੰਦੇ ਸ਼ਾਂਬਾ ਮਰ ਗਿਆ, ਸ਼ਾਂਬਾ ਤੇ ਇੱਥੇ ਦਿੰਦਾ ਫਿਰਦਾ ਗੇੜੀਆਂ।
ਜੀ।
ਉਹ ਚਲੋ ਫਿਰ ਉਹ ਮਾਹੌਲ ਜਿਹੜਾ ਫਿਰ ਤੁਹਾਨੂੰ ਪਤਾ। ਤੇ ਉਹ ਜਦੋਂ ਪ੍ਰਾਹੁਣੇ ਆਂਦੇ, ਸ਼ਾਂਬਾ ਅਗਾਂਹ ਆਪਦੀ ਮਾਸੀ ਦੇ ਘਰੇ ਤੇ ਸੁੱਤਾ ਪਿਆ, ਘਰਾੜੇ ਪਿਆ ਮਾਰੇ।
ਇਹੋ ਜਿਹੇ ਕਰੈਕਟਰ ਵੀ ਹੁੰਦੇ ਸੀ ਪਿੰਡਾਂ ਦੇ ਵਿੱਚ ਹਨਾ, ਰੌਣਕੀ ਕਰੈਕਟਰ ਜਿਹਨੂੰ ਕਹਿ ਲਓ।
ਉਹਨੂੰ ਕੰਨੋਂ ਫੜਿਆ ਉਹਨਾਂ ਨੇ, ਠਾਇਆ, ਉੱਠ ਵੀ ਤੂੰ ਇਹ ਕਰਤੂਤ ਕੀਤੀ ਹੈ।
ਜੀ।
ਉਹ ਕਹਿੰਦਾ ਮਿਲਣ ਨੂੰ ਦਿਲ ਕਰਦਾ ਹੈ, ਹੋਰ ਕੀ ਹੈ, ਆ ਗਏ ਨੇ।
ਹੂੰ। <laughs> ਐਵੇਂ ਨਹੀਂ ਆਉਂਦੇ।
ਚਲੋ ਉਹ ਮਾਹੌਲ ਜਿਹੜਾ ਨਾ ਖੁਸ਼ਗਵਾਰ ਹੋ ਗਿਆ।
ਹੂੰ।
ਪਰ ਸ਼ਾਂਬੇ ਨੂੰ ਲਾਹਨਤ ਇਸ ਗੱਲੋਂ ਜ਼ਿਆਦਾ ਪਈ ਕਿ ਉਹ ਖੁਸ਼ੀ ਦੇ ਵਿੱਚ ਚਾਰ ਪੰਜ ਦਿਨ ਪ੍ਰਾਹੁਣੇ ਗਏ ਹੀ ਨਾ।
ਹਾਂ।
ਰਾਸ਼ਨ ਪਾਣੀ ਤੁਹਾਨੂੰ ਪਤਾ ਹੀ ਆ।
ਘਰ ਦੇ ਔਖੇ ਹੋ ਗਏ ਫਿਰ।
ਮਤਲਬ ਕਿ ਸਾਨੂੰ ਨਾ ਲੋਕਾਂ ਨੂੰ ਖੱਜਲ ਕਰਕੇ ਸਵਾਦ ਮਿਲਦਾ ਹੈ।
ਹੂੰ।
ਇੱਥੇ ਕੀ ਹੋਇਆ ਕਿ ਜਦੋਂ ਉਧਰੋਂ ਤੇ ਜੰਗ ਵਾਲਾ ਮਾਹੌਲ ਬਣਿਆ, ਬੁਰੇ ਹਾਲ ਬੌਂਕੇ ਦਿਹਾੜੇ, ਤੇ ਇੱਥੇ ਕਿਸੇ ਨੇ ਸੋਸ਼ਲ ਮੀਡੀਆ ਤੇ ਪਾ ਦਿੱਤਾ ਕਿ ਫਿਰੋਜ਼ਪੁਰ ਦੇ ਵਿੱਚ ਫੌਜ ਦੀ ਭਰਤੀ ਖੁੱਲ ਗਈ।
ਹੂੰ।
ਉਹ ਮਾਰ ਸਰਸੇ ਹਿਸਾਰ ਤੋਂ ਲੋਕ ਵਿਚਾਰੇ ਨੌਜਵਾਨ ਜਿਹੜੇ ਆ, ਕੋਈ ਸਕੂਟਰ ਮੋਟਰਸਾਈਕਲ ਤੇ ਉੱਡਿਆ ਜਾਵੇ ਕਿ ਲਓ ਵੀ ਫੌਜ ਦੀ ਪੱਕੀ ਭਰਤੀ ਆ ਗਈ ਆ।
ਹੂੰ।
ਜਾ ਉੱਥੇ ਤੇ ਜਮਾਵੜਾ ਲੱਗਾ ਜੀ। ਤੇ ਹੋਇਆ ਕੀ
ਹੂੰ।
ਕਿ ਆਖੇ ਜੀ ਕਰਨਲ ਸਾਹਿਬ ਆਉਂਦੇ ਕਰਨ, ਕਿਹੜਾ ਉੱਥੇ ਕਰਨਲ ਆਉਣਾ ਸੀ?
ਇਹ ਤਾਂ ਮਜਬੂਰੀਆਂ ਦਾ ਮਜ਼ਾਕ ਉਡਾਉਣ ਵਾਲੀ ਗੱਲ ਹੋ ਜਾਂਦੀ ਕਈ ਵਾਰ।
ਬਿਲਕੁਲ ਜੀ।
ਹੂੰ।
ਤੇ ਚੰਡੀਗੜ੍ਹ ਦੇ ਵਿੱਚ ਵੀ ਤੇ ਇਹੀ ਕੁਝ ਹੋਇਆ ਸੀਗਾ। ਉਹਨਾਂ ਨੇ ਕੋਈ ਸ਼ਾਇਦ ਜੰਗ ਵਾਸਤੇ ਵਲੰਟੀਅਰ ਰੱਖਣੇ ਸੀ, ਲੋਕਾਂ ਨੂੰ ਲੱਗਾ ਕਿ ਸ਼ਾਇਦ ਸਾਨੂੰ ਤਨਖਾਹ ਤੇ ਭਰਤੀ ਕਰਨ ਲੱਗੇ ਆ।
ਜੀ। ਹੂੰ।
ਤੇ ਤੁਸੀਂ ਵੇਖਿਓ ਕਿੱਡਾ ਇਕੱਠ ਹੋ ਗਿਆ। ਤੇ ਜਿਹੜੇ ਨਿਊਜ਼ ਵਾਲੇ ਸੀ ਉਹਨਾਂ ਨੇ ਚੱਕ ਕੇ ਚਲਾਤਾ, ਕਹਿੰਦੇ ਆ ਵੇਖੋ ਵੀ ਕਿੰਨੀ ਜੰਗ ਦੇ ਵਾਸਤੇ ਵੀ ਕਿੰਨੀ ਸਮਰਪਤਾ ਹੈ ਯਾਰ, ਲੋਕ ਆਪ ਮੁਹਾਰੇ ਵਲੰਟੀਅਰ ਬਣਨ ਆ ਗਏ ਨੇ।
ਹੂੰ। ਜੀ।
ਤੇ ਉੱਥੇ ਗੱਲ ਤੇ ਇਹ ਉੱਡੀ ਸੀ ਵੀ ਜੌਬ ਮਿਲਣੀ ਹੈ।
ਹੂੰ।
ਹੁਣ ਗੱਲ ਇਹ ਹੈ ਕਿ ਇਸੇ ਤਰ੍ਹਾਂ ਵੀ ਇੱਕ ਪਾਸੇ ਗਰਮੀਆਂ ਹੈ, ਜਵਾਕ ਤੇ ਊਂ ਜਦੋਂ ਗੱਲ ਇਹ ਆ ਕਿ ਹਾਥੀ ਲੰਘ ਜਾਂਦਾ ਪੂਛ ਰਹਿ ਜਾਂਦੀ ਹੈ। ਜੇਲ੍ਹ ਦੇ ਵਿੱਚ ਵੀ ਐਂ ਹੀ ਹੁੰਦਾ ਕਿ ਬਈ ਸਜ਼ਾ ਸਾਰੀ ਕੱਟ ਲਈ ਕੱਟ ਲਈਦੀ ਆ, ਜਦੋਂ ਅੱਗ ਲੱਗਣਾ ਮਹੀਨਾ ਹਫ਼ਤਾ ਕੁ ਰਹਿ ਜਾਂਦਾ ਨਾ, ਫਿਰ ਐਂ ਲੱਗਦਾ ਅੱਚ ਵੀ ਲੱਗਦੀ ਆ, ਐਂ ਕਹਿ ਲਓ ਕਿ ਬਈ ਵੀ ਜੀ ਤੋੜ ਹੁੰਦਾ ਕਿ ਬਈ ਯਾਰ ਕਿਸੇ ਤਰੀਕੇ ਨਾਲ ਨਿਕਲ ਜਾਈਏ।
ਹੂੰ। ਹੂੰ।
ਤਾਂ ਉਹਨੂੰ ਕਹਿੰਦੇ ਆ ਕਿ ਹਾਥੀ ਲੰਘ ਗਿਆ ਪੂਛ ਰਹਿ ਗਈ ਆ।
ਹੂੰ।
ਤਾਂ ਪੂਛ ਤੰਗ ਕਰਦੀ ਹੈ। ਜਵਾਕਾਂ ਨੇ ਮਸਾਂ ਤੇ ਜੂਨ ਨੇੜੇ ਕੀਤਾ, ਉਹਨਾਂ ਨੂੰ ਤੇ ਅੱਜ ਵੀ ਲੱਗੀ ਦਬਾ ਦਬ ਛੁੱਟੀਆਂ ਹੋ ਜਾਣ।
ਜੀ। ਇੱਕ ਇੱਕ ਛੁੱਟੀ ਦਾ ਲਾਲਚ ਹੁੰਦਾ ਇੱਥੇ ਜਾ ਕੇ ਤੇ।
ਹਾਂਜੀ ਹਾਂ, ਮੇਰੇ ਆਪਦੇ ਭੈਣ ਭਰਾ ਵੀ ਟੀਚਰ ਹੈਗੇ ਨੇ ਕਈ, ਉਹਨਾਂ ਨੂੰ ਵੀ ਹੁੰਦਾ ਵੀ ਦਬਾ ਦਬ ਛੁੱਟੀਆਂ ਹੋਣ ਕਿਤੇ ਘੁੰਮਣ ਘਾਮਣ ਜਾਵਾਂਗੇ, ਹਨਾ।
ਜੀ। ਹੂੰ। ਅੱਛਾ।
ਤਾਂ ਗੱਲ ਇਹ ਆ ਕਿ ਉਹ ਉਹਨਾਂ ਚੀਜ਼ਾਂ ਦਾ, ਉਸ ਜਗਿਆਸਾ ਦਾ ਮਜ਼ਾਕ ਬਣਾ ਦਿੰਦੇ ਨੇ, ਸੋਸ਼ਲ ਮੀਡੀਆ ਤੇ ਇਸ ਤਰ੍ਹਾਂ ਪਾ ਦਿੰਦੇ ਆ।
ਹੂੰ।
ਤੇ ਗੱਲ ਇਹ ਆ ਕਿ ਇਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਆ। ਉਸ ਪੱਤਰ ਨੂੰ ਗੌਰ ਨਾਲ ਵੇਖੋਗੇ, ਸਾਈਨ ਹੋ ਕੇ ਕਿਸੇ ਜਿਹੜੇ ਸਮਰੱਥ ਅਧਿਕਾਰੀ ਆ, ਤਾਂ ਥੱਲੇ ਫੇਰ ਸਾਈਨ ਹੈ, ਸਾਈਨ ਦੇ ਥੱਲੇ ਸਾਈਨ।
ਬਿਲਕੁਲ। ਹੂੰ। ਉਹ ਫੇਕ ਲੈਟਰ ਲੂਟਰ ਅੱਜ ਕੱਲ੍ਹ ਐਡਿਟ ਕਰ ਦਿੰਦੇ। ਖੈਰ ਚਲੋ ਭਾਈ, ਇਹ ਤੇ ਜਦੋਂ ਹੋਣਗੀਆਂ ਤੇ ਆ ਜਾਣੀ ਗੱਲ ਸਾਹਮਣੇ ਭਾਈ ਛੁੱਟੀਆਂ।
ਹਾਂਜੀ, ਕਾਲਜਾਂ 'ਚ ਹੋਈਆਂ ਛੁੱਟੀਆਂ,
ਹਾਂ, ਛੁੱਟੀਆਂ ਜਦੋਂ ਹੋਣਗੀਆਂ, ਅਜੇ ਤੇ ਐਤਵਾਰ ਨੂੰ ਵੀ ਕਾਲਜ ਲੱਗਣ ਵਾਲੀ ਗੱਲ ਹੋਈ ਪਈ ਹੈ।
ਔਰ ਕਹਿੰਦੇ ਕਾਲਜਾਂ 'ਚ ਛੁੱਟੀਆਂ ਅਠਾਈ ਤੋਂ, ਇੱਕ ਕੈਸਟ ਵੀ ਗਾਣਾ ਵੀ ਸੀ ਨਾ, ਕਾਲਜ 'ਚ ਹੋਈਆਂ ਛੁੱਟੀਆਂ, ਕਾਲਜ 'ਚ ਹੋਈਆਂ।
ਹੂੰ। ਹਾਂ ਜੀ। ਅਠਾਈ ਜਦੋਂ ਬਸ ਮੈਨੂੰ ਲੱਗਦਾ ਅੱਗੇ ਫਿਰ ਸੈਟਰਡੇ ਸੰਡੇ ਨੇੜੇ ਆ ਜਾਣਾ ਤੇ।